ਸ਼ੇਰ ਸ਼ਾਹ ਵਲੀ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਕਰਾਮਾਤ ਬਾਰੇ। ਕਹਿੰਦੇ ਕਿ ਸਰਕਾਰ ਸੁਲਤਾਨਪੁਰ ਲੋਧੀ ਆਪਣੇ ਇੱਕ ਫਕੀਰ ਨੂੰ ਮਿਲਣ ਜਾਇਆ ਕਰਦੇ ਸਨ। ਇੱਕ ਫਕੀਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਸਰਕਾਰ ਜਾਇਆ ਕਰਦੇ। ਤੋ ਇੱਕ ਵਾਰ ਕੀ ਹੋਇਆ ਕਿ ਸਰਕਾਰ ਜਾ ਰਹੇ ਸਨ, ਉਹਨਾਂ ਨੂੰ ਪਿਆਸ ਲੱਗ ਗਈ। ਪਾਣੀ ਪੀਣ ਦਾ ਮਨ ਕੀਤਾ ਤੇ ਰਸਤੇ ਦੇ ਵਿੱਚ ਇੱਕ ਜੱਟ ਖੇਤ ਵਾਹ ਰਿਹਾ ਸੀ। ਉਸ ਜੱਟ ਦੇ ਕੋਲ ਜਾ ਕੇ ਸਰਕਾਰ ਜੀ ਨੇ ਬੇਨਤੀ ਕੀਤੀ ਕਿ ਸਾਨੂੰ ਪਿਆਸ ਲੱਗੀ ਹੈ, ਪਾਣੀ ਪਿਲਾ ਦਿਓ। ਜਦ ਉਸ ਜੱਟ ਨੇ ਦੇਖਿਆ ਕਿ ਇੱਕ ਫਕੀਰੀ ਬਾਣੇ ਦੇ ਵਿੱਚ ਫਕੀਰ ਪਾਣੀ ਦੇ ਲਈ ਅਰਜ਼ ਕਰ ਰਿਹਾ, ਤੇ ਉਸਨੇ ਬੜੇ ਅਦਬ ਦੇ ਨਾਲ ਸਰਕਾਰਾਂ ਨੂੰ ਪਾਣੀ ਪਿਲਾਇਆ। ਤੇ ਜਦੋਂ ਪਾਣੀ ਪਿਲਾਇਆ ਸਰਕਾਰਾਂ ਨੂੰ, ਤੇ ਫਿਰ ਉਸ ਜੱਟ ਨੇ ਸਰਕਾਰਾਂ ਨੂੰ ਬੇਨਤੀ ਕੀਤੀ ਕਿ ਸਰਕਾਰ ਜੀ, ਆਓ ਸਾਡੇ ਨਾਲ ਬੈਠ ਕੇ ਪ੍ਰਸ਼ਾਦਾ ਵੀ ਛਕ ਲਓ। ਤੋ ਸਰਕਾਰ ਕਹਿੰਦੇ, ਠੀਕ ਹੈ। ਸਰਕਾਰ ਬੈਠੇ। ਉਸ ਜੱਟ ਨੇ ਰੋਟੀ ਦੇ ਉੱਪਰ ਸ਼ੱਕਰ ਪਾ ਕੇ ਸਰਕਾਰਾਂ ਨੂੰ ਖਾਣ ਲਈ ਦੇ ਦਿੱਤੀ। ਸਰਕਾਰ ਖਾਣਾ ਖਾ ਰਹੇ ਆ, ਰੋਟੀ ਖਾ ਰਹੇ ਆ, ਤੇ ਉੱਥੇ ਇੱਕ ਘੁੱਗੀ ਉੜਦੀ ਉੜਦੀ ਆਈ, ਮਿੱਠਾ ਦੇਖ ਕੇ ਆਲੇ ਦੁਆਲੇ ਘੁੰਮਣ ਲੱਗ ਪਈ। ਤੋ ਇਹ ਗੱਲ ਦੇਖ ਕੇ ਜੱਟ ਨੂੰ ਗੁੱਸਾ ਆਇਆ। ਉਸਨੇ ਕਿਹਾ ਕਿ ਇੱਕ ਫਕੀਰ ਨੂੰ ਇਹ ਘੁੱਗੀ ਖਾਣਾ ਨਹੀਂ ਖਾਣ ਦਿੰਦੀ। ਤੋ ਉਸਨੇ ਇੱਕ ਰੋੜਾ ਚੱਕਿਆ, ਰੋੜਾ ਚੱਕ ਕੇ ਘੁੱਗੀ ਦੇ ਮਾਰਿਆ ਤੇ ਘੁੱਗੀ ਮਰ ਗਈ। ਉਹਨੇ ਘੁੱਗੀ ਚੱਕੀ, ਚੱਕ ਕੇ ਪਰਾਂ ਸੁੱਟ ਦਿੱਤੀ। ਤੋ ਜਦੋਂ ਸਰਕਾਰ ਖਾਣਾ ਖਾਂਦੇ ਆ ਤੇ ਜੱਟ ਦੀ ਨਿਗਾਹ ਉਸ ਦਰਖਤ ਤੇ ਪਈ ਜਿੱਥੇ ਘੁੱਗੀ ਦਾ ਆਲ੍ਹਣਾ ਸੀ, ਤੇ ਉਹਨੇ ਦੇਖਿਆ ਕਿ ਘੁੱਗੀ ਦੇ ਦੋ ਛੋਟੇ ਛੋਟੇ ਬੱਚੇ ਉਸ ਆਲ੍ਹਣੇ ਵਿੱਚ ਹਨ। ਜੱਟ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਕਿ ਮੇਰੇ ਤੋਂ ਪਾਪ ਹੋ ਗਿਆ, ਮੇਰੇ ਤੋਂ ਗਲਤੀ ਹੋ ਗਈ, ਘੁੱਗੀ ਮਰ ਗਈ ਆ ਤੇ ਇਹਦੇ ਦੋ ਬੱਚੇ ਜਿਹੜੇ ਉਹ ਵੀ ਮਰ ਜਾਣਗੇ। ਤੇ ਜਦ ਇਹ ਪਛਤਾਵਾ ਉਹਨੇ ਕੀਤਾ ਤਾਂ ਸਰਕਾਰ ਕਹਿੰਦੇ, ਇੱਦਾਂ ਕਰ, ਜਿਹੜੀ ਘੁੱਗੀ ਆ ਤੂੰ ਪਰਾਂ ਚੱਕ ਸਿੱਟੀ, ਉਹਨੂੰ ਲੈ ਕੇ ਆ। ਜਦੋਂ ਉਹ ਜੱਟ ਘੁੱਗੀ ਚੱਕ ਕੇ ਸਰਕਾਰਾਂ ਦੇ ਕੋਲ ਲੈ ਕੇ ਆਇਆ ਤੇ ਸਰਕਾਰ ਜੀ ਨੇ ਬਿਸਮਿੱਲਾ ਪੜ੍ਹ ਕੇ ਇੱਕ ਛੋਟਾ ਜਿਹਾ ਰੋੜਾ ਚੱਕਿਆ ਤੇ ਘੁੱਗੀ ਦੇ ਮਾਰਿਆ ਤੇ ਘੁੱਗੀ ਫਿਰ ਉੱਡ ਗਈ। ਉੱਡ ਕੇ ਤੇ ਫਿਰ ਆਪਣੇ ਬੱਚਿਆਂ ਕੋਲ ਜਾ ਕੇ ਬਹਿ ਗਈ। ਸੋ ਫਿਰ ਜੱਟ ਸਰਕਾਰਾਂ ਦੀ ਇਹ ਕਰਾਮਾਤ ਦੇਖ ਕੇ ਉਹਨਾਂ ਦੇ ਪੈਰੀਂ ਪੈ ਗਿਆ, ਪੈਰੀਂ ਪੈ ਗਿਆ ਤੇ ਉਹਨਾਂ ਦਾ ਮੁਰੀਦ ਹੋ ਗਿਆ। ਸੋ ਇਹ ਹੁੰਦੀਆਂ ਨੇ ਅੱਲਾ ਦੇ ਵਲੀ ਜਿਹੜੇ, ਉਹਨਾਂ ਦੀਆਂ ਕਰਾਮਾਤਾਂ। ਜਿਉਂਦੇ ਜੀ ਰਹਿ ਕੇ ਉਸ ਮਾਲਕ ਦੀ ਇਬਾਦਤ ਕਰਕੇ ਉਸ ਦਾਤਾ ਦਾ ਫੈਜ਼ ਲੈਣਾ ਤੇ ਆਪਣੇ ਕਰਮ ਦੇ ਨਾਲ ਮੋਏ ਵਿੱਚ ਜਾਨ ਪਾ ਦੇਣੀ।